ਓਹੋ ਪਵਨ, ਫੇਅਰ ਐਂਡ ਲਵਲੀ ਸ਼ੈਂਪੂ 'ਚ ਕਿਉਂ ਪਾਈ ਜਾਂਦੇ ਹੋ?
ਸੰਧੂ ਸਾਹਿਬ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਸੱਚੀ ਫੇਅਰ ਐਂਡ ਲਵਲੀ ਦੇ ਨਾਲ ਰੰਗ ਗੋਰਾ ਹੋ ਜਾਂਦਾ ਹੈ।
ਅੱਛਾ, ਸੱਚੀ ਰੰਗ ਗੋਰਾ ਹੋ ਜਾਂਦਾ ਹੈ?
ਹਾਂਜੀ, ਤੇ ਦੋਸਤੋ ਤੁਹਾਨੂੰ ਵੀ ਅੱਜ ਲਾਈਵ ਟੈਸਟ ਕਰਕੇ ਦਿਖਾਉਣੀ ਆ। ਤੇ
ਆਹ ਤਾਂ ਮੈਂ ਕਹਿੰਦਾ ਪਹਿਲੀ ਵਾਰੀ ਚਮਤਕਾਰ ਹੋਇਆ ਦੋਸਤੋ, ਇੱਕ ਸਾਈਡ ਤਾਂ ਗਰਦਨ ਦਾ ਕਲਰ ਦੇਖੋ ਤੇ ਇੱਕ ਸਾਈਡ ਦੇਖੋ ਤੁਸੀਂ।
ਜਦੋਂ ਤੁਸੀਂ ਆਹ ਵਾਲਾ ਟੈਸਟ ਦੇਖੋਗੇ ਨਾ ਤਾਂ ਤੁਸੀਂ ਆਖੋਗੇ ਵੀ ਆਹ ਤਾਂ ਕਮਾਲ ਅਸੀਂ ਪਹਿਲਾਂ ਕੀਤਾ ਹੀ ਨਹੀਂ ਤੇ ਵਰਤ ਕੇ ਨਹੀਂ ਦੇਖਿਆ, ਤੇ ਅੱਜ ਜ਼ਰੂਰ ਵਰਤ ਕੇ ਦੇਖੋਗੇ।
ਫਿਰ ਤਾਂ ਪਵਨ ਆਪਾਂ ਆਪਦੇ ਦੋਸਤਾਂ ਨੂੰ ਦੱਸ ਦਈਏ ਸਾਰਿਆਂ ਨੂੰ।
ਹਾਂਜੀ ਹਾਂਜੀ, ਆਪਾਂ ਦੱਸਾਂਗੇ ਰੰਗ ਬਹੁਤ ਹੀ ਜ਼ਿਆਦਾ ਗੋਰਾ ਹੋ ਜਾਣਾ ਇਸ ਫੇਅਰ ਲਵਲੀ ਦੇ ਨਾਲ ਤੇ ਕਿਹੜੀਆਂ ਚੀਜ਼ਾਂ ਦੇ ਵਿੱਚ ਹੋਰ ਵਰਤਣੀ ਆ। ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀ। ਪਹਿਲਾ ਨਾਂ ਜੀ ਬੋਨੀ ਸਿੰਘ, ਇਹ ਨੇ ਜੀ ਅਜਨਾਲਾ ਤੋਂ। ਰਣਜੋਤ ਕੌਰ, ਇਹ ਨੇ ਫਗਵਾੜਾ ਤੋਂ। ਸੰਦੀਪ ਕੌਰ ਅੰਮ੍ਰਿਤਸਰ ਤੋਂ, ਜਸਵੰਤ ਸਿੰਘ, ਅਨੀਤਾ ਰਾਣੀ ਤੇ ਰਾਮਦਾਸ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ ਹਾਂਜੀ, ਆਪਾਂ ਅੱਜ ਦੋਸਤੋ ਆ ਤੁਸੀਂ ਦੇਖ ਹੀ ਸਕਦੇ ਹੋ ਵੀ ਜੈਸ਼ਵਿਕ ਦੇ ਜਿਹੜੀ ਧੌਣ ਕਾਫੀ ਕਾਲੀ ਹੋ ਗਈ ਸੀ, ਕਿਉਂਕਿ ਬੱਚੇ ਜਿਹੜੇ ਗਰਮੀ ਦੇ ਵਿੱਚ ਫਿਰਦੇ ਰਹਿੰਦੇ ਹੈਗੇ ਆ ਤੇ ਬੱਚਿਆਂ ਦੇ ਜਿਹੜੀਆਂ ਕੂਹਣੀਆਂ ਵੀ ਜ਼ਿਆਦਾ ਕਾਲੀਆਂ ਹੋ ਜਾਂਦੀਆਂ ਤੇ ਧੌਣ ਵੀ ਜਿਹੜੀ ਕਾਲੀ ਹੋ ਜਾਂਦੀ ਹੈ, ਯਾਨੀ ਕਿ ਸਨ ਟੈਨ ਹੋ ਜਾਂਦੀ ਆ।
ਬਿਲਕੁਲ।
ਹਾਂਜੀ, ਤੇ ਇਹ ਆਪਣੇ ਵੱਡਿਆਂ ਦੇ ਵੀ ਹੋ ਜਾਂਦੀ ਹੈ ਤੇ ਬੱਚਿਆਂ ਦੇ ਵੀ ਹੋ ਜਾਂਦੀ ਆ।
ਤੇ ਇਹ ਫੇਅਰ ਐਂਡ ਲਵਲੀ ਨਾਲ ਬਿਲਕੁਲ ਚੱਕੀ ਜਾਊਗੀ?
ਹਾਂਜੀ ਬਿਲਕੁਲ।
ਹਾਂਜੀ ਪਵਨ।
ਹਾਂਜੀ, ਸਭ ਤੋਂ ਪਹਿਲਾਂ ਇੱਕ ਬਾਉਲ ਦੇ ਵਿੱਚ ਆਪਾਂ ਫੇਅਰ ਐਂਡ ਲਵਲੀ ਵਾਲੀ ਜਿਹੜੀ ਕਰੀਮ ਆਉਂਦੀ ਆ, ਇਹ ਵਾਲੀ ਥੋੜੀ ਜਿਹੀ ਆਪਾਂ ਲੈ ਲੈਣੀ ਆ, ਥੋੜੀ ਜਿਹੀ ਬਹੁਤ ਆਪਾਂ ਨੂੰ।
ਠੀਕ ਆ, ਠੀਕ ਠੀਕ ਆ,
ਹਾਂਜੀ, ਤੇ ਨਾਲ ਹੀ ਆਪਾਂ ਕੋਈ ਵੀ ਜਿਹੜਾ ਕਿ ਸ਼ੈਂਪੂ ਲੈ ਲੈਣਾ, ਠੀਕ ਹੈ ਜੀ।
ਠੀਕ ਆ,
ਥੋੜਾ ਜਿਹਾ ਆਪਾਂ ਇਹਦੇ ਵਿੱਚ ਸ਼ੈਂਪੂ ਪਾਵਾਂਗੇ
ਠੀਕ ਆ,
ਤੇ ਹੁਣ ਨਾਲ ਹੀ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ, ਠੀਕ ਹੈ ਜੀ।
ਠੀਕ ਆ,
ਤੇ ਥੋੜਾ ਜਿਹਾ ਚੁਟਕੀ ਕੁ ਤੁਸੀਂ ਪਾਉਣਾ ਜੀ ਮਿੱਠਾ ਸੋਡਾ।
ਠੀਕ ਆ,
ਹਾਂਜੀ, ਕਿਉਂਕਿ ਆਪਾਂ ਇਹ ਬੱਚਿਆਂ ਦੇ ਕਰ ਰਹੇ ਹਾਂ ਤੇ ਇਸ ਕਰਕੇ ਆਪਾਂ ਨੂੰ ਜਿਹੜਾ ਕਿ ਚੁਟਕੀ ਕੁ ਬਹੁਤ ਹੈ।
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਿ ਮਿਕਸ ਕਰ ਲੈਂਦੇ ਆ।
ਠੀਕ ਆ,
ਹਾਂਜੀ, ਤੇ ਹੁਣ ਆਪਾਂ ਲਿਆ ਜੀ ਟਮਾਟਰ, ਠੀਕ ਹੈ ਜੀ।
ਠੀਕ ਆ,
ਹਾਫ ਟਮਾਟਰ ਆਪਾਂ ਜਿਹੜਾ ਕਿ ਲੈ ਲੈਂਦੇ ਆ।
ਠੀਕ ਆ,
ਜਸ਼ ਕਿਉਂ ਖੜਕਾ ਜਿਹਾ ਕਰਦਾ ਪਿਆ? ਠੀਕ ਹੈ ਜੀ।
ਠੀਕ ਆ।
ਤੇ ਇੱਧਰ ਆਪਾਂ ਸਾਰਾ ਜਿਹੜਾ ਪੇਸਟ ਮਿਲਾਇਆ ਹੋਇਆ
ਹਾਂ ਹਾਂ
ਆ, ਦੇਖੋ ਜਿਹੜਾ ਕਿ ਰਿਐਕਸ਼ਨ ਹੋ ਰਿਹਾ, ਤੇ ਇਹਨੂੰ ਆਪਾਂ ਇਸ ਟਮਾਟਰ ਦੇ ਉੱਪਰ ਜਿਹੜਾ ਕਿ ਪਾ ਲਾਂਗੇ
ਹੂੰ ਹੂੰ। ਠੀਕ ਆ,
ਇਸ ਤਰ੍ਹਾਂ।
ਠੀਕ ਆ,
ਲਓ ਜੀ।
ਠੀਕ ਆ। ਤੇ ਦੋਸਤੋ, ਹੁਣ ਤੁਹਾਨੂੰ ਲਾਈਵ ਡੈਮੋ ਕਰਕੇ ਦਿਖਾਉਣੇ, ਬਿਲਕੁਲ ਰੰਗ ਗੋਰਾ ਹੋ ਜਾਊਗਾ ਦੋ ਚਾਰ ਮਿੰਟਾਂ ਦੇ ਵਿੱਚ ਹੀ।
ਹਾਂਜੀ
ਦੋਸਤੋ, ਤੁਸੀਂ ਹੁਣ ਕਲਰ ਦੇਖ ਲਓ ਧੌਣ ਦਾ, ਤੇ ਇਸ ਤੋਂ ਦੋ ਮਿੰਟਾਂ ਬਾਅਦ ਤੁਸੀਂ ਚੈੱਕ ਕਰੋਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਇਹਦਾ ਕਿੰਨਾ ਜ਼ਿਆਦਾ ਅਸਰ ਆ।
ਹਾਂਜੀ
ਜਾਂ ਸਿੱਧਾ ਹੋ ਕੇ ਬੈਠੋ,
ਹਾਂਜੀ ਹਾਂਜੀ, ਇਹਦੇ ਨਾਲ ਦੋਸਤੋ ਕੀ ਹੈ ਕਿ ਤੁਸੀਂ ਇਹਨੂੰ ਹਫਤੇ ਦੇ ਵਿੱਚ ਦੋ ਵਾਰੀ ਯੂਜ਼ ਕਰਨਾ ਤੇ ਤੁਹਾਨੂੰ ਜਿਹੜਾ, ਹਾਂਜੀ, ਅੱਧੀ ਤੇ ਹੀ ਲਾਵਾਂਗੇ ਇੱਕ ਵਾਰੀ।
ਅੱਧੀ ਧੌਣ ਤੇ ਲਾਇਓ ਪਾਉਣ, ਫਿਰ ਹੀ ਪਤਾ ਲੱਗੂਗਾ। ਆ ਦੇਖੋ ਦੋਸਤੋ, ਤੁਸੀਂ ਅਸਰ ਇਹਦਾ ਨਾਲ ਦੀ ਨਾਲ ਸਟਾਰਟ ਹੋ ਗਿਆ।
ਹਾਂਜੀ, ਇਹ ਬੱਚਿਆਂ ਦੇ ਤਾਂ ਥੋੜਾ ਜਿਹਾ ਜ਼ਿਆਦਾ ਹੀ ਅਸਰ ਕਰਦਾ ਹੈ, ਰਿਐਕਸ਼ਨ ਹੁੰਦਾ ਜਦੋਂ ਕਿ।
ਆ ਦੇਖੋ ਦੋਸਤੋ, ਜੈਸੂ ਗਰਦਨ ਨੀਚੇ ਕਰੋ ਪੁੱਤ,
ਤੇ ਦੋਸਤੋ, ਇਹ ਤੁਸੀਂ ਨਾ ਫੇਸ ਵਗੈਰਾ ਤੇ ਬਿਲਕੁਲ ਵੀ ਨਹੀਂ ਯੂਜ਼ ਕਰਨਾਗਾ।
ਫੇਸ ਤੇ ਨਹੀਂ ਲਾਉਣਾ ਦੋਸਤੋ, ਆਪਦੀ ਕੂਹਣੀਆਂ ਕਾਹਣੀਆਂ ਤੇ, ਗਰਦਨ ਤੇ ਜਾਂ ਗੋਡਿਆਂ ਤੇ ਤੁਸੀਂ ਲਾ ਸਕਦੇ ਹੋ।
ਹਾਂਜੀ,
ਤੇ ਆਫਟਰ ਬੀਫੋਰ ਦੋਸਤੋ ਸਾਨੂੰ ਤਾਂ ਕਰਨ ਦੀ ਲੋੜ ਹੀ ਨਹੀਂ ਪੈ ਰਹੀ, ਤੇ ਤੁਸੀਂ ਆਪ ਹੀ ਚੈੱਕ ਕਰ ਲਓ। ਤੇ ਮੈਂ ਕਹਿੰਦਾ ਵੀ ਕਮਾਲ ਹੀ ਕਮਾਲ ਦੀ ਟ੍ਰਿਕ ਆ ਪਵਨ।
ਬਿਲਕੁਲ ਜੀ। ਜੈਸਵਿਕ ਜਿਹੜਾ ਕਿ ਹੱਸ ਰਿਹਾ, ਉਹਨੂੰ ਗੁਦਗੁਦੀ ਹੋ ਰਹੀ ਆ।
ਹਾਂ ਜੈਸੇ ਸਿੱਧਾ ਹੋ ਕੇ ਬਹਿ ਜਾ, ਹੁਣ ਜਾਏਂਗਾ ਗਰਮੀ 'ਚ।
ਵੇਖ ਲਾ, ਐਵੇਂ ਫੜ ਕੇ ਤੈਨੂੰ ਫਿਰ ਰੋਜ਼ ਕਰਨਾ ਪੈਣਾ।
ਤੇ ਦੋਸਤੋ ਬਸ ਇੰਨਾ ਲਾਤਾ ਤੇ ਜੈਸਿਕ ਨੂੰ ਅਸੀਂ ਬਾਅਦ ਚ ਨਵਾਉਣੇ ਆ। ਤੇ ਤੁਹਾਨੂੰ ਆਫਟਰ ਤੋਂ ਦੋ ਚਾਰ ਮਿੰਟ ਲਾ ਲਿਆ ਤੇ ਹੁਣ ਤੁਹਾਨੂੰ ਆਫਟਰ ਬੀਫੋਰ ਦਿਖਾਉਣੇ ਆ।
ਹੁਣ ਇੱਕ ਮਿੰਟ ਸਾਫ਼ ਕਰ ਲੈਣੀ।
ਇੱਕ ਪਾਸੇ ਆਪਾਂ ਲਾਇਆ, ਆਹ ਤਾਂ ਪਵਨ ਕਮਾਲ ਹੋ ਗਈ ਯਾਰ।
ਹਾਂਜੀ,
ਲੈ ਆਹ ਦਿਨ ਪਰ ਰਾਤ ਦਾ ਫਰਕ ਪੈ ਗਿਆ ਪਵਨ।
ਬਿਲਕੁਲ ਜੀ, ਆਹ ਦੇਖੋ ਤੁਸੀਂ, ਲੈ
ਆਹ ਤਾਂ ਮੈਂ ਕਹਿੰਦਾ ਪਹਿਲੀ ਵਾਰੀ ਚਮਤਕਾਰ ਹੋਇਆ ਦੋਸਤੋ। ਇੱਕ ਸਾਈਡ ਤਾਂ ਗਰਦਨ ਦਾ ਕਲਰ ਦੇਖੋ ਤੇ ਇੱਕ ਸਾਈਡ ਦੇਖੋ ਤੁਸੀਂ।
ਇਹ ਨਾ ਤੁਸੀਂ ਬਸ ਹਫ਼ਤੇ 'ਚ ਜਦੋਂ ਦੋ ਵਾਰੀ ਕਰੋਗੇ ਨਾ ਤੇ ਠੀਕ ਹੋ ਜਾਊਗਾ, ਵੇਖ ਲਓ।
ਆ ਬਿਲਕੁਲ ਸਹੀ ਕਰੇ ਜੈਸੇ ਸਿੱਧਾ ਖੜੋ ਪੁੱਤ। ਆਹ ਤਾਂ ਕਮਾਲ ਦੇ ਬੱਚੇ, ਆਹ ਤਾਂ ਕਮਾਲ ਹੋ ਗਈ ਪਵਨ।
ਇੱਕ ਤਾਂ ਬੱਚੇ ਟਿਕਦੇ ਨਹੀਂ ਆਪਣੇ।
ਮੈਂ ਕਹਿੰਦਾ ਦੋਸਤੋ ਇਧਰਲੀ ਸਾਈਡ ਉਰਲੀ ਸਾਈਡ ਦੇ ਹੱਥ ਲਾ ਕੇ ਦੱਸ ਪਵਨ, ਇੱਧਰ ਇੱਧਰਲੀ ਸਾਈਡ ਦੇਖੋ ਤੇ ਉਰਲੀ ਸਾਈਡ ਦੇਖੋ, ਦਿਨ ਪਰ ਰਾਤ ਦਾ ਫਰਕ ਪੈ ਗਿਆ ਦੋਸਤੋ।
ਲੈ ਹਾਂ ਵੇਖ ਲੈ, ਇੱਧਰ ਵੇਖ ਲਓ।
ਆਹ ਤਾਂ ਕਮਾਲ ਦੀ ਟ੍ਰਿਕ ਸੀਗੀ।
ਹਾਂਜੀ, ਤੇ ਦੋਸਤੋ ਯਾਨੀ ਕਿ ਆ ਬੱਚੇ ਆਹ ਵਾਲੀਆਂ ਕੂਹਣੀਆਂ ਹੋ ਜਾਂਦੀਆਂ ਕਾਲੀਆਂ ਜਾਂ ਗਰਦਨ ਹੋ ਜਾਂਦੀ ਆ ਹਨਾ, ਫੇਸ ਤੇ ਨਹੀਂ ਲਾਉਣਾ ਕਿਉਂਕਿ ਇਹਦੇ ਵਿੱਚ ਆਪਾਂ ਜਿਹੜਾ ਮਿੱਠਾ ਸੋਡਾ ਪਾਇਆ ਹੋਇਆ। ਤੇ ਤੁਸੀਂ ਜਿਹੜਾ ਕਿ ਗਰਦਨ ਤੇ ਤੇ ਕੂਹਣੀਆਂ ਤੇ ਇਹ ਵਾਲਾ ਜਾਂ ਪੈਰਾਂ ਤੇ ਇਹ ਟਕਨੀਕ ਹੈ ਜਿਹੜੀ ਕਿ ਅਪਣਾ ਸਕਦੇ ਹੋ। ਇਹ ਬਹੁਤ ਹੀ ਵਧੀਆ ਮਤਲਬ ਕਿ ਨੁਕਤਾ ਹੈਗਾ ਤੇ ਸਾਡੇ ਕਹਿਣ ਤੇ ਇੱਕ ਵਾਰੀ ਜ਼ਰੂਰ ਅਪਣਾਇਓ, ਤੁਸੀਂ ਸ਼ਾਇਦ ਪਹਿਲਾਂ ਵੀ ਯੂਜ਼ ਕਰਦੇ ਹੋਵੋਗੇ।
ਸੋ ਦੋਸਤੋ ਵੀਡੀਓ ਵਧੀਆ।
ਸੋ ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ।